ਤੁਹਾਡੀ ਆਪਣੀ ਪਾਰਟੀ ਦੇ ਕਈ ਲੀਡਰ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰਦੇ ਨੇ, ਅੰਮ੍ਰਿਤਪਾਲ ਦਾ ਮੁੱਦਾ, ਉਹਦਾ ਚਿਹਰਾ ਵਰਤਦੇ ਨੇ। ਉਸ ਚੋਂ ਇੱਕ ਨਾਮ ਹੈ ਸੁਖਪਾਲ ਸਿੰਘ ਖਹਿਰਾ, ਜੋ ਸੰਗਰੂਰ ਤੋਂ ਚੋਣ ਲੜ ਰਹੇ ਨੇ।
ਕਿਸੇ ਚੰਗੇ ਬੰਦੇ ਬਾਰੇ ਗੱਲ ਕਰੋ, ਕੀ ਤੁਸੀਂ ਗੱਲਾਂ ਕਰਦੇ ਹੋ?
ਅਸੀਂ ਤਾਂ ਤੁਹਾਡੀ ਪਾਰਟੀ ਦੇ ਲੀਡਰ ਬਾਰੇ ਗੱਲ ਕਰ ਰਹੇ ਹੂੰ
ਇਹ ਤਾਂ ਫਿਰ ਹਾਈ ਕਮਾਂਡ ਨੂੰ ਪੁੱਛੋ। ਮੇਰਾ ਲਿਆਂਦਾ ਤਾਂ ਨਹੀਂ ਇਸ ਪਾਰਟੀ 'ਚ। ਹਾਈ ਕਮਾਂਡ ਨੂੰ ਪੁੱਛੋ ਤੇ ਡਬਲ ਚਿਹਰਾ ਕਿਉਂ ਆ? ਫਿਰ ਇਹਦਾ ਮਤਲਬ ਹਾਈ ਕਮਾਂਡ ਜਵਾਬ ਦੇਵੇ ਉਸ ਗੱਲ ਦਾ ਕਿ ਆਈਡੀਓਲੋਜੀ ਬੇਸਡ ਪੋਲਿਟਿਕਸ ਹੋਣੀ ਚਾਹੀਦੀ ਆ, ਔਰ congress ਦੀ ਆਈਡੀਓਲੋਜੀ ਬੜੀ ਸਟਰੋਂਗ ਔਰ ਰਿਚ ਔਰ ਹੈਰੀਟੇਜ, ਸਾਡਾ ਪਿਛੋਕੜ ਜਿਹੜਾ ਬੜਾ ਬਹੁਤ ਮਜ਼ਬੂਤ ਹੈ।
ਹੂੰ
ਇਸ ਮੁਲਕ ਦੀ ਆਜ਼ਾਦੀ 'ਚ ਹਿੱਸਾ ਲਿਆ, ਇਸ ਮੁਲਕ ਦੀ ਏਕਤਾ ਅਖੰਡਤਾ 'ਚ ਰਾਜੀਵ ਗਾਂਧੀ ਜੀ, ਇੰਦਰਾ ਗਾਂਧੀ ਜੀ ਔਰ ਸਰਦਾਰ ਬੇਅੰਤ ਸਿੰਘ ਜੀ, ਉਹਨਾਂ ਨੇ ਸ਼ਹੀਦੀਆਂ ਦਿੱਤੀਆਂ।
ਪਰ ਤੁਹਾਡੀ ਹਾਈ ਕਮਾਂਡ ਨੂੰ ਤਾਂ ਸੁਖਪਾਲ ਸਿੰਘ ਖਹਿਰਾ ਤੇ ਭਰੋਸਾ ਹੈ।
ਤੇ ਹਾਈ ਕਮਾਂਡ ਨੂੰ ਇਹ ਗੱਲ ਪੁੱਛੋ ਨਾ, ਰਾਣੇ ਨੂੰ ਕਿਉਂ ਪੁੱਛਦੇ ਹੋ?
ਐਸੇ ਕਿਉਂਕਿ ਤੁਸੀਂ ਪਾਰਟੀ ਦਾ ਹਿੱਸਾ ਹੋ, ਤੁਸੀਂ ਵੱਡੇ ਲੀਡਰ ਹੋ, ਤੁਸੀਂ ਵੱਡੇ ਲੀਡਰ ਹੋ।
ਮੈਂ ਹਿੱਸਾ, ਐਡਾ ਵੱਡਾ ਲੀਡਰ ਨਹੀਂ। ਨਹੀਂ ਨਹੀਂ ਨਹੀਂ, ਤੁਹਾਨੂੰ ਭੁਲੇਖਾ।
ਤੁਸੀਂ ਦੋ ਹਜ਼ਾਰ ਬਾਈ ਚ ਆਪ ਵੀ ਜਿੱਤੇ, ਆਪਣੇ ਬੇਟੇ ਨੂੰ ਵੀ ਜਿਤਾਇਆ, ਆਜ਼ਾਦ ਤੌਰ ਤੇ ਉਹਨਾਂ ਲਈ ਵੀ ਪ੍ਰਚਾਰ ਕਰਦੇ ਰਹੇ। ਸੋ ਤੁਹਾਡਾ ਕੱਦ ਵੱਡਾ ਹੈ।
ਤੁਹਾਡੇ ਹਿਸਾਬ ਨਾਲ ਤੁਹਾਡੇ ਹਿਸਾਬ ਨਾਲ ਤੇ ਜਨਤਾ ਦੇ ਹਿਸਾਬ ਨਾਲ ਮੇਰਾ ਕੱਦ ਵੱਡਾ ਹੈ, ਲੇਕਿਨ ਪਾਰਟੀ ਦੇ ਵਿੱਚ ਮੇਰਾ ਕੱਦ ਵੱਡਾ ਨਹੀਂ ਹੈ। ਇਹ ਮੈਂ ਵੀ ਰਿਅਲਾਈਜ਼ ਕਰਦਾ।
ਕਿਉਂ, ਮਤਲਬ ਐਸਾ ਕਿਉਂ?
ਇਹ ਤਾਂ ਪਾਰਟੀ ਨੂੰ ਪੁੱਛੋ।
ਸੁਖਪਾਲ ਖਹਿਰਾ ਵੀ ਤੁਹਾਡੇ ਲਈ ਚਿੱਠੀਆਂ ਲਿਖਦੇ ਰਹੇ ਨੇ, ਤੁਹਾਡੇ ਖਿਲਾਫ ਚਿੱਠੀਆਂ ਲਿਖਦੇ ਰਹੇ ਨੇ। ਹੁਣ ਰੀਸੈਂਟਲੀ ਉਹਨਾਂ ਨੇ ਚਿੱਠੀ ਲਿਖੀ ਸੀ ਕਿ ਆਮ ਆਦਮੀ ਪਾਰਟੀ ਦੀ ਤੁਸੀਂ ਮਦਦ ਕਰ ਰਹੇ ਹੋ, ਐਸਾ ਕਿਉਂ ਇਲਜ਼ਾਮ ਲਗਾਉਂਦੇ ਨੇ ਉਹ?
ਇਹਦਾ ਤਾਂ ਉਹੀ ਜਵਾਬ ਦੇ ਸਕਦੇ ਆ, ਲੇਕਿਨ ਜਿੱਥੇ ਤਾਈਂ Rana Gurjeet Singh ਦੀ ਗੱਲ ਆ ਕਿ ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ। ਕਾਂ ਤਾਂ ਸਭ ਕਹਿੰਦੇ ਸਾਰੇ ਡੰਗਰ ਮਰ ਜਾਣਾ ਅਸੀਂ ਖਾਈਏ, ਕਾਵਾਂ ਦੇ ਕਹੇ ਢੱਗੇ ਨਹੀਂ ਮਰਦੇ।
ਤੇ ਸੰਗਰੂਰ ਤੋਂ ਉਹ ਜਿੱਤ ਜਾਣਗੇ ਫਿਰ? ਉਹ ਤੁਹਾਡੀ ਪਾਰਟੀ ਦੇ ਲੀਡਰ ਨੇ।
ਇਹ ਮੈਂ ਤਾਂ ਗਿਆ ਨਹੀਂ, ਮੈਂ ਤਾਂ ਗਿਆ ਨਹੀਂ ਪ੍ਰਚਾਰ ਕਰਨ, ਮੈਂ ਤਾਂ ਗਿਆ ਨਹੀਂ, ਮੈਨੂੰ ਪਤਾ ਨਹੀਂ।
ਹਾਂ ਹੂੰ ਕੋਈ ਰਿਪੋਰਟਾਂ ਤਾਂ ਆਉਂਦੀਆਂ ਹੋਣਗੀਆਂ, ਹਰ ਹਲਕੇ ਦੀ ਰਿਪੋਰਟ ਤਾਂ ਹਰ ਲੀਡਰ ਲੈਂਦਾ ਹੈ, ਤੇ ਨਾਲੇ ਜਿਹੜਾ ਵਿਰੋਧੀ ਹੋਵੇ, ਜਿਹਦੇ ਨਾਲ ਨਾ ਬਣਦੀ ਹੋਵੇ, ਉਸ ਦੇ ਬਾਰੇ ਤਾਂ ਖਾਸ ਇੰਟਰਸਟ ਰਹਿੰਦਾ ਹੈ।
ਮੈਂ
ਇਹ ਤਾਂ ਮਤਲਬ ਹਿਊਮਨ ਸਾਈਕੋਲੋਜੀ ਹੈ।
ਦੇਖੋ, ਇੱਕ ਗੱਲ ਯਾਦ ਰੱਖਿਓ
ਹੂੰ
ਕਿ ਬੰਦਾ ਬਾਅਦ ਚ ਪਹੁੰਚਦਾ ਉੱਥੇ, ਉਹਦੀ ਰੈਪੂਟੇਸ਼ਨ ਪਰਛਾਈ ਪਿੱਛੇ ਰਹਿ ਜਾਂਦੀ ਬੰਦੇ ਦੇ।
ਹੂੰ
ਆਪਾਂ ਤੁਰੀ ਦਾ ਨਾ, ਪਰਛਾਈ ਪਿੱਛੇ ਹੁੰਦੀ ਹੈ, ਰੈਪੂਟੇਸ਼ਨ ਅੱਗੇ ਪਹੁੰਚਦੀ ਆ।
ਹੂੰ ਹੂੰ ਹੂੰ
And if he enjoys a good reputation, he will win.
ਕਿਹੜੀਆਂ ਕਿਹੜੀਆਂ ਸੀਟਾਂ ਤੁਹਾਨੂੰ ਲੱਗਦੀਆਂ ਨੇ ਜਿਹੜੇ ਵੱਡੇ ਚਿਹਰੇ ਉਤਰੇ ਨੇ? ਜਿਵੇਂ ਮੈਂ ਗੁਰਦਾਸਪੁਰ ਦੀ ਗੱਲ ਕਰਾਂ, ਸੁਖਜਿੰਦਰ ਰੰਧਾਵਾ, ਕੀ ਉਹ ਜਿੱਤ ਰਹੇ ਨੇ?
hundred percent
Amarinder Singh Raja Warring,
ਜਿੱਤੇਗਾ,
ਸੁਖਪਾਲ ਸਿੰਘ ਖਹਿਰਾ।
ਨੋ ਕਮੈਂਟਸ।
ਹੂੰ
ਇਹਦੇ ਬਾਰੇ ਤਾਂ ਉਹ ਹੀ ਖੁਦ ਹੀ ਦੱਸਣਗੇ, ਬਿਹਤਰ ਹੋਏਗਾ।
ਹੂੰ ਹਾਂਜੀ, ਅਸੀਂ ਮਿਲੇ ਉਹਨਾਂ ਨੂੰ ਕੱਲ।
ਜਾਣਾ ਮਿਲਣ ਤੁਸੀਂ? ਹਾਂ, ਤੇ ਉਹ ਤੋਂ ਪੁੱਛ ਲੈਣਾ ਸੀ।
ਉਹ ਤਾਂ ਕਹਿ ਰਹੇ ਨੇ ਯਕੀਨੀ ਹੈ ਕਿ ਲੋਕ ਮੇਰੇ ਤੇ ਵਿਸ਼ਵਾਸ ਕਰ ਰਹੇ, ਕਹਿੰਦੇ ਮੇਰਾ ਕਿਰਦਾਰ ਪਹਿਲਾਂ ਹੀ ਇੱਥੇ ਟਰੈਵਲ ਕਰ ਗਿਆ ਸੀ ਮੇਰੇ ਆਉਣ ਤੋਂ ਪਹਿਲਾਂ।
ਬਸ ਫਿਰ ਬਸ ਫਿਰ ਚਾਹ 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 ਬਸ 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 ਸਾਡੇ ਵਿਚਾਰ ਮਿਲਦੇ ਆ ਕਿ ਬੰਦਾ ਉੱਥੇ ਬੰਦਾ ਬਾਅਦ ਚ ਪਹੁੰਚਦਾ, ਰੈਪੂਟੇਸ਼ਨ ਪਹਿਲਾਂ ਪਹੁੰਚ ਜਾਂਦੀ ਆ।
ਹੂੰ ਹੂੰ
Maybe he is right.
Maybe is right, ਮੈਂ ਨਹੀਂ ਕਹਿ ਸਕਦਾ, ਮੈਂ ਗਿਆ ਹੀ ਨਹੀਂ।
ਹੂੰ ਕਿਉਂ ਉਹਨਾਂ ਨੇ ਤੁਹਾਡੇ ਤੇ ਇਲਜ਼ਾਮ ਲਗਾਏ ਕਿ ਆਮ ਆਦਮੀ ਪਾਰਟੀ ਦੀ ਤੁਸੀਂ ਮਦਦ ਕਰਦੇ ਹੋ?
ਅੱਛਾ,
ਚਿੱਠੀ ਵੀ ਲਿਖਦੇ, ਚਿੱਠੀ ਵੀ ਲਗਾ ਲਿਖੀ ਉਹਨਾਂ ਨੇ, ਪਹਿਲਾਂ ਲਗਾਏ।
ਕਦੋਂ, ਹੁਣ ਲਾਏ ਕਿ ਪਹਿਲਾਂ ਲਾਏ? ਕਦੋਂ? ਉਹ ਇੱਦਾਂ ਤੇ ਆਦਤ ਮੈਂ ਬਦਲ ਸਕਦਾ ਕਿਸੇ ਦੀ, ਫਿਤਰਤ ਨਹੀਂ ਬਦਲ ਸਕਦੇ ਤੁਸੀਂ।
ਹੂੰ ਪਰ ਤੁਹਾਡੀ ਪਾਰਟੀ ਦਾ ਹਿੱਸਾ ਨੇ, ਫਿਰ ਤੁਸੀਂ ਕਹਿੰਦੇ ਨਹੀਂ ਹਾਈ ਕਮਾਂਡ ਨੂੰ, ਕਿਉਂਕਿ ਆਈਡੀਓਲੋਜੀ ਤੇ ਵੀ ਤੁਸੀਂ ਕੁਐਸਚਨ ਕਰਦੇ ਹੋ।
ਉਹ ਇੱਕ ਕਦੋਂ ਕਦੋਂ ਚਲੇ ਜਾਂਦੇ, ਕਦੋਂ ਆ ਜਾਂਦੇ, ਕੋਈ ਪਤਾ ਲੱਗਦਾ?
ਹੁਣ ਲੱਗਦਾ congress 'ਚ ਟਿਕੇ ਰਹਿਣਗੇ?
ਇਹ ਤਾਂ ਉਹ ਦੱਸਣਗੇ, ਰਾਣਾ ਕੀ ਦੱਸ ਸਕਦਾ।
ਤੁਸੀਂ ਫਿਤਰਤ ਦੀ ਗੱਲ ਕੀਤੀ ਚੰਨ।
ਹਾਂ, ਫਿਤਰਤ ਹਰ ਇੱਕ ਦੀ ਫਿਤਰਤ ਹੈ।
ਹੂੰ
ਮੈਂ ਕਾਂਗਰਸੀ ਹਾਂ, ਮੈਂ congress 'ਚ ਰਹਿਣਾ, ਇਹ ਮੇਰੀ ਫਿਤਰਤ ਹੈ।
ਹੂੰ
ਕਈਆਂ ਨੇ ਗੇੜਾ ਗੂੜਾ ਮਾਰਨਾ ਹੁੰਦਾ, ਉਹ ਉਹਨਾਂ ਉਹਨਾਂ ਦੀ ਫਿਤਰਤ ਹੈ।
ਹੂੰ।
ਅੱਜ ਕੱਲ੍ਹ ਗੇੜਾ ਮਾਰਨ ਦਾ ਬੜਾ ਰਿਵਾਜ ਹੋ ਗਿਆ, ਘੁੰਮ ਘੁਮਾ ਕੇ ਜਾਓ ਫਿਰ ਵਾਪਸ ਆ ਜਾਓ।